ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵਿੱਚ ਤੁਹਾਡਾ। ਤੇ ਅੱਜ ਆਪਾਂ ਫਿਰ ਤੁਹਾਡੇ ਵਾਸਤੇ ਇੱਕ ਨਵੇਂ ਨਵੇਂ ਪ੍ਰਿੰਟ ਤੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਹਾਜ਼ਰ ਹੋਏ ਹਾਂ। ਤੇ ਆਪਣੀ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਸੋਹਣੇ ਸੋਹਣੇ ਰੰਗ ਡਿਜ਼ਾਈਨ ਨੇ ਸੂਟਾਂ ਦੇ, ਕਿਉਂਕਿ ਅੱਜ ਤੁਹਾਡੇ ਵਾਸਤੇ ਇੱਕ ਨਵਾਂ ਕੰਟੈਂਟ ਲੈ ਕੇ ਆਏ ਹਾਂ, ਜਿਹੜਾ ਅਸੀਂ 2 ਮਹੀਨੇ ਤੋਂ ਸੇਲ ਕਰ ਰਹੇ ਹਾਂ ਤੇ ਤੁਹਾਡੇ ਰੂਬਰੂ ਅਸੀਂ ਅੱਜ ਕਰਦੇ ਹਾਂ, ਕਿਉਂਕਿ ਸਾਡੇ ਕੋਲੇ ਮਾਲ ਆਉਂਦਾ ਹੈ ਤੇ ਜਦੀ ਸੇਲ ਹੋ ਜਾਂਦਾ ਹੈ। ਤੇ ਪੌਂਚਾ ਕਢਾਈ ਤਾਂ ਤੁਸੀਂ ਬਹੁਤ ਦੇਖੀ ਹੋਊਗੀ, ਪੌਂਚੇ ਤੇ ਵਰਕ ਤੁਸੀਂ ਅਸੀਂ ਬਹੁਤ ਸੇਲ ਕੀਤਾ ਹੈ ਤੇ ਇਹ ਵੀ ਅਸੀਂ ਜਿਹੜੀ ਵੈਰਾਈਟੀ ਹੈ ਬਹੁਤ ਸੇਲ ਕੀਤੀ ਹੈ। ਤੇ ਸ਼ੋਅ ਅਸੀਂ ਪਹਿਲੀ ਵਾਰ ਕਰਨ ਲੱਗੇ ਆਂਗੇ ਤੇ ਇਹ ਅੱਜ ਹੈਗਾ ਪੌਂਚਾ ਪ੍ਰਿੰਟ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਹਨਾਂ ਦਾ ਤੇ ਕੱਪੜਾ ਵੀ ਇੱਕ ਪ੍ਰੀਮੀਅਮ ਕੁਆਲਿਟੀ ਦਾ ਹੈ। ਤੇ ਚੈਨਲ ਤੇ ਨਵੇਂ ਆਉਣ ਵਾਲੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਵੀਡੀਓ ਦਾ ਜਦੋਂ ਅਸੀਂ ਵੀਡੀਓ ਪਾਉਂਦੇ ਹਾਂ, ਕਿਉਂਕਿ ਤੁਹਾਨੂੰ ਜਦੀ ਨੋਟੀਫਿਕੇਸ਼ਨ ਜਿਹੜਾ ਹੈਗਾ ਮਿਲ ਜਾਇਆ ਕਰੂਗਾ। ਵੀਡੀਓ ਆਪਾਂ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖੀਏ, ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਤੇ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਜਾਣਾ ਹੈ। ਤੇ ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਤੇ ਅੱਜ ਤੁਹਾਨੂੰ ਮੈਂ ਦਿਖਾਉਣੀ ਆ ਪ੍ਰਿੰਟ। ਇਹ ਜਿਹੜਾ ਆਪਣੇ ਕੋਲ ਸਟੱਫ ਆਇਆ, ਇਹ ਪੌਂਚਾ ਪ੍ਰਿੰਟ ਦਾ ਹੈ ਤੇ ਆਪਾਂ ਇਹਨੂੰ 2 ਮਹੀਨੇ ਤੋਂ ਤੁਹਾਨੂੰ ਦੱਸਿਆ ਵੀ ਆਪਾਂ ਸੇਲ ਕਰੀ ਜਾਂਦੇ ਹਾਂ। ਤੇ ਇਹਦੇ ਜਿਹੜਾ ਪ੍ਰਿੰਟ ਆ ਉਹ ਵੀ ਇਹਨਾਂ ਦਾ ਬਹੁਤ ਟੌਪ ਦਾ, ਜਿਹੜਾ ਕੱਪੜਾ ਹੈ ਉਹ ਵੀ ਪਿਓਰ ਕਾਟਨ ਦਾ ਬਹੁਤ ਹੀ ਵਧੀਆ ਹੈ। ਤੇ ਜਿਹੜਾ ਇਹਦਾ ਰੇਟ ਆ ਮੈਂ ਨਾਲ ਦੀ ਨਾਲ ਤੁਹਾਨੂੰ ਦੱਸਦੀ ਆ ਵੀ ਇਹਦਾ ਰੇਟ ਹੈਗਾ 750 ਰੁਪਿਆ, ਕੈਸ਼ ਦਾ ਰੇਟ ਹੈ ਇਹ। ਤੇ ਇਹਦੇ ਵਿੱਚ ਆਪਣਾ ਜਿਹੜਾ ਸ਼ਰਟ ਪੀਸ ਆ ਉਹ ਤਾਂ ਹੈਗਾ ਆਲ ਓਵਰ 2.5 ਮੀਟਰ ਦੀ ਕਟਿੰਗ ਤੁਹਾਨੂੰ ਮਿਲੂਗੀ ਤੇ ਜਿਹੜਾ ਸਲਵਾਰ ਦਾ ਸਟੱਫ ਹੈ ਉਹ ਤੁਹਾਨੂੰ ਇਸ ਤਰ੍ਹਾਂ ਮਿਲੂਗਾ। ਪੌਂਚੇ ਦੇ ਉੱਤੇ ਪ੍ਰਿੰਟ ਆਊਗਾ, ਕਿਉਂ ਵਰਕ ਤਾਂ ਅਸੀਂ ਬਹੁਤ ਜ਼ਿਆਦਾ ਵਿੱਚ ਹੈ। ਇਹ ਵੀ ਅਸੀਂ ਚੀਜ਼ ਇੱਕ ਤੁਹਾਡੇ ਵਾਸਤੇ ਨਵੀਂ ਲੈ ਕੇ ਆਏ ਹਾਂ, ਕਿਉਂਕਿ ਸਾਨੂੰ 3 ਮਹੀਨੇ ਹੋ ਗਏ, ਅਸੀਂ 3 ਮਹੀਨਿਆਂ ਤੋਂ ਬਾਅਦ ਜਾਂ 2 ਮਹੀਨੇ ਤੋਂ ਬਾਅਦ ਆਪਦਾ ਜਿਹੜਾ ਨਵਾਂ ਸਟੱਫ ਹੁੰਦਾ ਉਹ ਸ਼ੋਅ ਕਰਦੇ ਹੁੰਦੇ ਆ। ਇਹ ਪ੍ਰਿੰਟ ਹੈਗਾ ਪੌਂਚੇ ਦੇ ਉੱਤੇ, ਸਾਰਾ ਪ੍ਰਿੰਟ ਹੈ ਇਹ, ਪ੍ਰਿੰਟ ਕਢਾਈ ਕੋਈ ਨਹੀਂ ਗੀ ਤੇ ਬਹੁਤ ਸੋਹਣਾ ਸਟੱਫ ਹੈ ਇਹ। ਇਹਦੇ ਕਲਰ ਜਿਹੜੇ ਮੇਰੇ ਕੋਲੇ ਆਏ ਨੇ ਉਹ ਮੈਂ ਸ਼ੋਅ ਕਰਦੀ ਹਾਂ ਤੁਹਾਨੂੰ। ਆਹ ਲਓ ਜੀ, ਜਿਵੇਂ ਇਹ ਗ੍ਰੇ ਕਲਰ ਦੇ ਨਾਲ ਕੰਟਰਾਸਟ ਸੀਗਾ, ਆਹ ਫਰੋਜੀ ਕਲਰ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਇਹਦਾ ਬਹੁਤ ਸੋਹਣਾ। ਤੇ ਇਹ ਵਾਲਾ ਜਿਹੜਾ ਇਹਦਾ ਸ਼ਰਟ ਪੀਸ ਹੈ, ਇਹ ਆਹ ਲਓ ਜੀ, ਇਹ ਇਹਦਾ ਆ ਗਿਆ ਬਾਟਮ ਪ੍ਰਿੰਟ। ਪ੍ਰਿੰਟ ਹੈ, ਪ੍ਰਿੰਟ ਬਹੁਤ ਸੋਹਣਾ ਹੈ ਤੇ ਕਿਉਂਕਿ ਕੱਪੜਾ ਇਹ ਬਹੁਤ ਸੌਫਟ ਵਾਲਾ ਹੈ ਤੇ ਰੇਟ ਇਹਦਾ ਹੈਗਾ 750 ਰੁਪਿਆ। ਬਹੁਤ ਸੋਹਣਾ ਪ੍ਰਿੰਟ ਹੈ ਤੇ ਕੱਪੜਾ ਵੀ ਬਹੁਤ ਵਧੀਆ ਹੈ ਤੇ 750 'ਚ ਤੁਹਾਨੂੰ ਅਵੇਲੇਬਲ ਸੂਟ ਕਰਾਂਗੇ ਆਪਾਂ, ਪ੍ਰੋਵਾਈਡ ਕਰਾਵਾਂਗੇ ਤੇ 750 ਦੇ ਵਿੱਚ ਤੁਹਾਨੂੰ ਸੂਟ ਮਿਲੂਗਾ। ਇਹ ਸੀਗਾ ਇਹਦਾ ਫਰੋਜੀ ਕਲਰ। ਆਹ ਲਓ ਜੀ, ਇਹ ਇਹਦਾ ਅਗਲਾ ਡਿਜ਼ਾਈਨ ਆ ਗਿਆ। ਕਈ ਕਲਰਾਂ ਦਾ ਸਾਨੂੰ ਵੀ ਨਹੀਂ ਪਤਾ ਹੁੰਦਾ, ਕਲਰ ਬਹੁਤ ਪਿਆਰੇ ਹੁੰਦੇ ਨੇ, ਤੁਸੀਂ ਆਪ ਦਾ ਐਸਟੀਮੇਟ ਲਾ ਲਿਆ ਕਰੋ ਕਿਉਂਕਿ ਕੰਪਨੀਆਂ ਨਵੇਂ ਨਵੇਂ ਕਲਰ ਤਿਆਰ ਕਰਦੀਆਂ ਰਹਿੰਦੀਆਂ ਨੇ। ਤੇ ਇਹਦਾ ਹੈਗਾ ਸੀਗਾ ਸ਼ਰਟ ਪੀਸ, ਬਹੁਤ ਸੋਹਣਾ ਜਿਹੜਾ ਇਹਦਾ ਡਿਜ਼ਾਈਨ ਹੈ ਤੇ ਇਹਦਾ ਮੈਂ ਤੁਹਾਨੂੰ ਪ੍ਰਿੰਟ ਦਿੰਨੀ ਆ ਪੌਂਚੇ ਦਾ, ਬਹੁਤ ਹੀ ਸੋਹਣਾ ਹੋਊਗਾ। ਆਹ ਲਓ ਜੀ, ਆਹ ਪ੍ਰਿੰਟ ਹੈ, ਇਹਦੇ ਪੌਂਚੇ ਦੇ ਉੱਤੇ ਆਊਗਾ। ਇਹ ਕੋਈ ਹੈਵੀ ਨਹੀਂ ਲੱਗਦਾ ਕਿਉਂਕਿ ਕੱਪੜਾ ਵੀ ਗਰਮੀ ਦੇ ਪਾਉਣ ਵਾਲਾ ਬਹੁਤ ਸੋਹਣਾ ਹੈ ਤੇ ਸੌਫਟ ਵਾਲਾ ਪੋਲਾ ਪੋਲਾ ਕੱਪੜਾ ਹੈ ਤੇ ਨਾਲ ਇਹਦੇ ਪੌਂਚੇ ਦੇ ਉੱਤੇ ਡਿਜ਼ਾਈਨ ਹੈ ਤੇ 2.5-2.5 ਮੀਟਰ ਦੀ ਜਿਹੜੀ ਕਟਿੰਗ ਤੁਹਾਨੂੰ ਮਿਲੂਗੀ ਤੇ ਰੇਟ ਇਹਦਾ ਮਿਲੂਗਾ 750 ਰੁਪਿਆ। ਆਹ ਲਓ ਜੀ, ਇਹ ਇਹਦਾ ਆ ਗਿਆ ਦੂਸਰਾ ਕਲਰ।
ਇਹਦੀ 2.5 ਮੀਟਰ ਤੁਹਾਨੂੰ ਸ਼ਰਟ ਜਿਹੜੀ ਹੈਗੀ ਹੈ ਮਿਲੂਗੀ, 2.5 ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ ਤੇ ਪੌਂਚੇ ਦੇ ਉੱਤੇ ਜਿਹੜਾ ਪ੍ਰਿੰਟ ਤੁਹਾਨੂੰ ਮਿਲੂਗਾ। ਆ ਲਓ ਜੀ, ਇਹ ਇਹਦਾ ਪੌਂਚੇ ਦਾ ਪ੍ਰਿੰਟ ਆ ਗਿਆ, ਇਹ ਇਹਦਾ ਕਲਰ ਸੀਗਾ। ਆ ਲਓ ਜੀ, ਇਹ ਇਹਦਾ ਪੌਂਚੇ ਦਾ ਪ੍ਰਿੰਟ ਸੀਗਾ। ਸਲਵਾਰ ਦਾ ਕੱਪੜਾ ਵੀ ਜਿਹੜਾ ਬਹੁਤ ਸੌਫਟ ਹੈ, ਸਾਰਾ 5 ਮੀਟਰ ਆਲ ਓਵਰ ਮੈਚਿੰਗ ਕੱਪੜਾ ਮਿਲੂਗਾ ਤੁਹਾਨੂੰ। ਆ ਲਓ ਜੀ, ਆ ਇਹਦਾ ਅਗਲਾ ਕਲਰ ਆ ਗਿਆ। ਕਲਰ ਜਿਹੜੇ ਹੈਗੇ ਨੇ ਸਾਰੇ ਬਹੁਤ ਸੋਹਣੇ ਨੇਗੇ, ਕਲਰ ਬਹੁਤ ਪਿਆਰੇ ਨੇ। ਆ ਲਓ ਜੀ, ਇਹ ਆ ਗਿਆ ਇਹਦਾ ਸਲਵਾਰ ਦਾ ਪ੍ਰਿੰਟ। ਇਹਦੇ ਵਿੱਚ ਤਿੰਨ ਕਲਰ ਤੁਹਾਨੂੰ ਮਿਲਣਗੇ, ਤਿੰਨੇ ਕਲਰ ਅਲੱਗ-ਅਲੱਗ ਦੇ ਨੇ। ਸੂਟ ਭਾਵੇਂ ਤੁਸੀਂ ਦੋ ਦੋ ਲੈ ਲਿਓ ਤੇ 750 ਰੁਪਏ ਇਹਦਾ ਤੁਹਾਨੂੰ ਰੇਟ ਮਿਲੂਗਾ। ਬਹੁਤ ਸੋਹਣਾ ਕੱਪੜਾ ਹੈ। ਆ ਲਓ ਜੀ, ਅਗਲਾ ਡਿਜ਼ਾਈਨ ਆਪਣੇ ਕੋਲੇ ਆ ਗਿਆ। ਆਹ ਤਿੰਨ ਡਿਜ਼ਾਈਨ ਆਪਣੇ ਕੋਲੇ ਆਏ ਨੇ। ਇਹ ਡਿਜ਼ਾਈਨ ਆਪਾਂ ਪਹਿਲੀ ਵਾਰ ਸ਼ੋਅ ਕਰਨ ਲੱਗੇ ਹਾਂ, ਕਿਉਂਕਿ ਅਸੀਂ ਬਹੁਤ ਚਿਰ ਦਾ ਇਹ ਮਾਲ ਜਿਹੜਾ ਹੈਗਾ 2 ਮਹੀਨੇ ਤੋਂ ਲੈ ਕੇ ਸੇਲ ਕਰੀ ਜਾਂਦੇ ਹਾਂ। ਹੁਣ ਸਾਡਾ ਜਿਹੜਾ online ਵਾਲਾ ਕਸਟਮਰ ਆ, ਉਹਨਾਂ ਨੂੰ ਵੀ ਸਾਡੀ ਲੋੜ ਹੁੰਦੀ ਆ, ਅਸੀਂ ਕਿਉਂ ਨਵੇਂ ਡਿਜ਼ਾਈਨ ਆਉਂਦੇ ਆ ਉਹਨਾਂ ਨੂੰ ਵੀ ਅਸੀਂ ਦੇਈਏ। ਆ ਲਓ ਜੀ, ਇਹ ਪਿਸਤਾ ਕਲਰ ਜਿਹਾ ਆ ਗਿਆ, ਬਹੁਤ ਸੋਹਣਾ ਸਟੱਫ ਹੈ, ਫਲਾਵਰ ਵੀ ਇਹਦਾ ਬਹੁਤ ਸੋਹਣਾ ਹੈ ਤੇ ਜਿਹੜਾ ਸ਼ਰਟ ਪੀਸ ਆ ਉਹ ਵੀ ਬਹੁਤ ਸੋਹਣਾ। ਇਦਾਂ ਦੀ ਮੈਚਿੰਗ ਜਿਹੜੀ ਬਣ ਕੇ ਤੁਹਾਡੀ ਤਿਆਰ ਹੋਊਗੀ, ਬਹੁਤ ਸੋਹਣਾ ਲੱਗੂਗਾ ਸੂਟ ਪਾਇਆ। ਤੇ ਆ ਲਓ ਜੀ, ਇਹਦਾ ਆ ਗਿਆ ਸ਼ਰਦਈ ਕਲਰ ਤੇ ਜਿਹੜਾ ਫਲਾਵਰ ਹੈ ਉਹ ਵੀ ਬਹੁਤ ਸੋਹਣਾ, ਇਹਦੇ ਵਿੱਚ ਪੱਤੀਆਂ ਜਿਹੀਆਂ ਬਣੀਆਂ ਨੇ। ਆ ਲਓ ਜੀ, ਇਹ ਸ਼ਰਦਈ ਕਲਰ ਦੇ ਨਾਲ ਜਿਹੜਾ ਕੰਟਰਾਸਟ ਕੰਬੀਨੇਸ਼ਨ ਹੈ, ਬਹੁਤ ਸੋਹਣਾ ਹੈਗਾ ਸੂਟ। ਇਹ ਸਾਰੇ ਸੂਟ ਅੱਜ ਤੁਹਾਨੂੰ 750 ਦੇ ਮਿਲਣਗੇ ਤੇ ਰੇਟ ਹੋਊਗਾ ਕੈਸ਼ ਦਾ ਇਹ। ਆ ਲਓ ਜੀ, ਅਗਲਾ ਕਲਰ ਸੰਤਰੀ ਤੇ ਦਾਖੀ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਇਹਦਾ ਹੈਗਾ। ਆ ਲਓ ਜੀ, ਇਹ ਇਹਦਾ ਪੌਂਚਾ ਪ੍ਰਿੰਟ ਆ ਗਿਆ। ਇਹ ਅੱਜ ਦਾ ਜਿਹੜਾ ਸਟੱਫ ਹੈ ਸਾਰਾ ਵਧੀਆ ਘਰ ਦਾ ਮਾਲ ਹੈ ਇਹ ਤੇ ਪੌਂਚੇ ਪ੍ਰਿੰਟ ਦੇ ਨਾਲ ਹੈ। ਆ ਲਓ ਜੀ, ਆ ਇਹਦਾ ਰਹਿ ਗਿਆ ਬੇਬੀ ਪਿੰਕ ਕਲਰ। ਆ ਲਓ ਜੀ, ਇੱਕ ਮਿੰਟ ਖੜ੍ਹੀ, ਸਹੀ ਕਰ ਲਾਂ। ਆ ਲਓ ਜੀ, ਇਹ ਇਹਦੀ ਸਲਵਾਰ ਦਾ ਪ੍ਰਿੰਟ ਸੀ। ਸਾਰੇ ਕਲਰ ਮੈਂ ਦਿਖਾਤੇ। ਸੂਟ ਤੁਸੀਂ ਭਾਵੇਂ ਮੇਰੇ ਕੋਲੋਂ ਦੋ ਸੂਟ ਬਾਏ ਕਰ ਸਕਦੇ ਹੋ, ਇੱਕ ਸੂਟ ਵੀ ਤੁਸੀਂ ਲੈ ਸਕਦੇ ਹੋ। online ਦਾ ਕੰਮ ਅਸੀਂ ਕਰਦੇ ਹਾਂ। ਪੇਮੈਂਟ ਜਿਹੜੀ ਹੈਗੀ ਹੈ, ਤੁਸੀਂ ਕਿਸੇ ਮੈਥਡ ਨਾਲ ਸਾਨੂੰ ਪੇ ਕਰ ਸਕਦੇ ਹੋਗੇ, ਗੂਗਲ ਪੇ ਵੀ ਕਰ ਸਕਦੇ ਹੋ, ਤੁਸੀਂ ਬੈਂਕ ਅਕਾਊਂਟ ਦੇ ਰਾਹੀਂ ਵੀ ਸਾਨੂੰ ਪੇਮੈਂਟ ਦੇ ਸਕਦੇ ਹੋਗੇ, ਤੁਹਾਡੀ ਆਪਣੀ ਚੋਇਸ ਹੋਊਗੀ। ਇੱਕ ਮੇਰੇ ਕੋਲੇ ਨਿਊ ਸਟੱਫ ਆਇਆ ਹੈ, ਇਹ ਸਟੱਫ ਹਜੇ ਆਇਆ ਹੈ ਕਿਉਂਕਿ ਬਹੁਤ ਸੋਹਣਾ ਕੱਪੜਾ ਹੈ ਤੇ ਮੈਂ ਤੁਹਾਨੂੰ ਕੱਪੜਾ ਦਿਖਾ ਦਿੰਨੀ ਆ। ਇਹਦਾ ਨਾਂ ਨਹੀਂ ਮੈਂ ਤੁਹਾਨੂੰ ਦੱਸਦੀ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਹੈ ਵੀ ਇਹ ਕਿਹੜਾ ਕੱਪੜਾ ਹੈ, ਕਿਹੜਾ ਸਟੱਫ ਹੈ। ਤੇ ਇਹ ਕੱਪੜਾ ਜਿਹੜਾ ਹੁਣ ਇਹ ਬਹੁਤ ਕਰੇਜ ਦੇ ਵਿੱਚ ਹੈ ਤੇ ਸੂਟ ਜਿਹੜਾ ਮੈਂ ਤੁਹਾਨੂੰ 750 ਰੁਪਏ ਦਾ ਸੂਟ ਦੇਵਾਂਗੀ। ਇਹ 5 ਮੀਟਰ ਆਲ ਓਵਰ। ਤੁਸੀਂ ਮੇਰੇ ਵੱਲੋਂ ਸ਼ਰਟ ਵੀ ਲੈ ਸਕਦੇ ਹੋ ਇੱਕ, ਜੇ ਤੁਹਾਡੇ ਕੋਲੇ ਸਲਵਾਰ ਪਈ ਹੈ, ਕਿਸੇ ਵੀ ਕਿਸਮ ਦੀ ਸਲਵਾਰ ਪਈ ਹੈ ਤੁਹਾਡੇ ਕੋਲੇ, ਤੁਸੀਂ ਮੇਰੇ ਕੋਲੋਂ ਸ਼ਰਟ ਪੀਸ ਵੀ ਲੈ ਸਕਦੇ ਹੋਗੇ। ਇਹਦਾ ਕੱਪੜਾ ਤੁਸੀਂ ਜ਼ੂਮ ਕਰਕੇ ਇਦਾਂ ਦੇਖੋ ਵੀ ਇੱਕ ਡੱਬੀ ਜਿਹੀ ਬਣੀ ਹੋਈ ਹੈ ਤੇ ਬਹੁਤ ਸੋਹਣਾ ਸਟੱਫ ਹੈ। ਇਹਦਾ ਮੈਂ ਤੁਹਾਨੂੰ ਦੱਸਦੀ ਨਹੀਂ ਵੀ ਇਹ ਕਿਹੜਾ ਕੱਪੜਾ, ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦੱਸਣਾ ਵੀ ਇਹ ਕੱਪੜੇ ਦਾ ਨਾਮ ਕੀ ਹੈ ਤੇ ਸਟੱਫ ਕੀ ਹੈ। ਤੇ ਇਹਦੇ ਵਿੱਚ ਮੇਰੇ ਕੋਲੇ ਪੰਜ ਕਲਰ ਆਏ ਨੇ, ਪੰਜੇ ਕਲਰ ਮੈਂ ਸ਼ੋਅ ਕਰੂੰਗੀ, ਬਹੁਤ ਹੀ ਸੋਹਣੇ ਨੇ। 750 ਦਾ ਸੂਟ ਤੁਹਾਨੂੰ ਆਲ ਓਵਰ ਮਿਲੂਗਾ। ਤੁਸੀਂ ਮੈਚਿੰਗ ਲੈਣਾ ਤਾਂ ਮੇਰੇ ਕੋਲੋਂ ਮੈਚਿੰਗ ਵੀ ਲੈ ਸਕਦੇ ਹੋ, ਸ਼ਰਟ ਪੀਸ ਲੈਣਾ ਤਾਂ ਸ਼ਰਟ ਪੀਸ ਵੀ ਤੁਸੀਂ ਲੈ ਸਕਦੇ ਹੋ। ਆ ਲਓ ਜੀ, ਜਿਹੜਾ ਇਹ ਵਾਲਾ ਕਲਰ ਹੈ ਬਹੁਤ ਸੋਹਣਾ ਕਲਰ ਹੈ ਤੇ ਜਿਹੜੇ ਫਲਾਵਰ ਨੇ ਬਹੁਤ ਸੋਹਣੇ ਡਿਜੀਟਲ ਪ੍ਰਿੰਟ ਆ ਸਾਰੇ। ਜਿਹੜੇ ਇਹਦੇ 'ਚ ਪੰਜ ਛੇ ਡਿਜ਼ਾਈਨ ਆਏ ਨੇ, ਸਾਰੇ ਸੋਲੋ ਸੋਲੋ ਨੇ, ਇੱਕ ਦੂਜੇ ਨਾਲ ਕਿਸੇ ਦਾ ਵੀ ਮੇਲ ਨਹੀਂ ਹੁੰਦਾ। ਤੇ ਸਭ ਤੁਸੀਂ ਦੇਖ ਹੀ ਲਿਆ, ਇਸ ਤਰ੍ਹਾਂ ਤੁਹਾਨੂੰ ਦਿਸਦਾ ਹੋਊਗਾ। ਇਹ ਲਾਈਨਿੰਗ ਵਾਲੀ ਸ਼ਰਟ ਬਣਦੀ ਹੈ, ਜਦੋਂ ਤੁਸੀਂ ਲਾਈਨਿੰਗ ਲਾਓਗੇ ਇਹਦਾ ਤਾਂ ਵੀ ਤੁਹਾਨੂੰ ਫੀਲ ਨਹੀਂ ਹੁੰਦਾ ਵੀ ਇਹਦੇ ਲਾਈਨਿੰਗ ਲਾਈ ਹੈ। ਤੇ ਕੱਪੜਾ ਜਿਹੜਾ ਬਹੁਤ ਸੋਹਣਾ, ਇੱਕ ਪ੍ਰੀਮੀਅਮ ਕੁਆਲਿਟੀ ਹੈ ਇਹਦੀ। ਕਰਿਓ। ਇਹਦੇ 'ਚ ਆਪਣੇ ਕੋਲੇ ਪੰਜ ਡਿਜ਼ਾਈਨ ਆਏ, ਮੈਂ ਪੰਜੇ ਹੀ ਸ਼ੋਅ ਕਰੂੰਗੀ ਤੁਹਾਨੂੰ ਤੇ ਸਾਰੇ ਡਿਜ਼ਾਈਨ ਹੀ ਇਹਦੇ ਬਹੁਤ ਸੋਹਣੇ ਨੇਗੇ। ਆਹ ਲਓ ਜੀ, ਆਹ ਇਹਦਾ ਫੌਜੀ ਪ੍ਰਿੰਟ ਆ ਗਿਆ। ਇਹ ਤੁਹਾਨੂੰ ਮੈਂ ਦੱਸਿਆ, ਤੁਸੀਂ ਮੇਰੇ ਕੋਲ ਸ਼ਰਟ ਵੀ, ਜ਼ਿਆਦਾਤਰ ਇਹ ਚੀਜ਼ਾਂ ਬੁਟੀਕਾਂ ਤੇ ਚੱਲਦੀਆਂ ਨੇ। ਬਹੁਤ ਸੋਹਣਾ ਇਹਦਾ ਸਟੱਫ ਹੈ, ਪੋਲਾ ਪੋਲਾ ਤੇ ਕੱਪੜਾ ਵੀ ਬਹੁਤ ਸੋਹਣਾ ਇਹ ਤੇ ਪਾਇਆ ਵੀ ਸੂਟ ਬਹੁਤ ਸੋਹਣਾ ਲੱਗਦਾ, ਕਿਉਂਕਿ ਅਲੱਗ ਦੀ ਵੈਰਾਈਟੀ ਹੀ ਵਧੀਆ ਲੱਗਦੀ ਹੁੰਦੀ ਹੈ। ਜਿਵੇਂ ਸੋਲੋ ਸੋਲੋ ਦੇ ਇਹਨਾਂ ਡਿਜ਼ਾਈਨ ਨੇ, ਸਾਰੇ ਸੋਲੋ ਸੋਲੋ ਨੇਗੇ। ਆਹ ਲਓ ਜੀ, ਇਹਦੇ 'ਚ ਆਪਣੇ ਕੋਲੇ ਆਏ ਨੇ ਪੰਜ ਕਲਰ। ਆਹ ਲਓ ਜੀ, ਇਹਨਾਂ ਦੇ ਸਾਰਿਆਂ ਦੇ ਕੰਟਰਾਸਟ ਕੰਬੀਨੇਸ਼ਨ ਵੀ ਬਹੁਤ ਸੋਹਣੇ ਨੇਗੇ ਤੇ ਆਪਣੇ ਕੋਲੇ ਨਵੇਂ ਨਵੇਂ ਡਿਜ਼ਾਈਨ ਤੇ ਸੋਹਣੇ ਸੋਹਣੇ ਪ੍ਰਿੰਟ ਆਉਂਦੇ ਰਹਿੰਦੇ ਨੇ। ਚੈਨਲ ਨੂੰ ਸਬਸਕ੍ਰਾਈਬ ਕਿਉਂਕਿ ਤੁਹਾਨੂੰ ਕਰਨਾ ਪਊਗਾ ਤੇ ਤੁਸੀਂ ਜ਼ਰੂਰ ਕਰਿਓ। ਅਸੀਂ ਸੋਹਣੀਆਂ ਸੋਹਣੀਆਂ ਚੀਜ਼ਾਂ ਤੁਹਾਡੇ ਵਾਸਤੇ ਮਿਹਨਤ ਨਾਲ ਲੈ ਕੇ ਆਉਂਦੇ ਆ ਤੇ ਤੁਸੀਂ ਵੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇੱਕ ਧੰਨਵਾਦ ਤੁਹਾਡਾ ਜ਼ਰੂਰ ਕਰਨਾ ਚਾਹੁੰਦੇ ਆ। ਪਹਿਲਾਂ ਆਪਾਂ ਵੀਡੀਓ ਪਾਈ ਸੀ 1000 ਦੇ ਤਿੰਨ ਵਾਲੇ ਸੂਟਾਂ ਦੀ ਤੇ ਤੁਸੀਂ ਸਾਨੂੰ ਬਹੁਤ ਅੱਛਾ ਰਿਸਪੌਂਸ ਦਿੱਤਾ। ਧੰਨਵਾਦ ਤੁਹਾਡਾ ਸਾਰਿਆਂ ਦਾ।
ਆ ਲਓ ਜੀ, ਪੰਜਵਾਂ ਪ੍ਰਿੰਟ ਇਹ ਵਾਲਾ ਹੈਗਾ ਇਹਦੇ 'ਚ। ਕੱਪੜਾ ਤੁਸੀਂ ਦੇਖ ਹੀ ਲਿਆ ਹੋਣਾ, ਬਹੁਤ ਸੋਹਣਾ ਕੱਪੜਾ ਹੈ, ਪੋਲਾ ਪੋਲਾ।
ਵੱਡੀ ਖਿੱਚ ਲੈ ਕਰੋ ਬਾਲ।
ਆ ਲਓ ਜੀ, ਇਹ ਸੀਗੇ ਆਪਣੇ ਅੱਜ ਦੇ ਰੰਗ ਡਿਜ਼ਾਈਨ ਜਿਹੜੇ ਨਵੇਂ ਆਪਾਂ ਸਟੱਫ ਤੁਹਾਡੇ ਵਾਸਤੇ ਲੈ ਕੇ ਆਏ ਸੀਗੇ, ਤੇ ਬਹੁਤ ਸੋਹਣੇ ਇਹਨਾਂ ਦੇ ਕਲਰ ਨੇ, ਬਹੁਤ ਸੋਹਣੇ ਇਹਨਾਂ ਦੇ ਪ੍ਰਿੰਟ ਨੇਗੇ। ਤੇ ਤੁਸੀਂ ਜਿਹੜਾ ਸਾਨੂੰ ਪਿਆਰ ਦਿੰਦੇ ਹੋ, ਬਹੁਤ ਧੰਨਵਾਦ ਆ ਤੁਹਾਡਾ ਤਹਿ ਦਿਲੋਂ। ਤੇ ਆਪਾਂ 1000 ਦੇ ਤਿੰਨ ਵਾਲੀ ਜਿਹੜੀ ਆਪਣੇ ਕੋਲੇ sale ਜਾਰੀ ਹੈ, ਉਹ ਆਪਾਂ 2 ਮਹੀਨੇ ਰੱਖਣੀ ਹੈ। ਤੇ ਤੁਸੀਂ ਜਦੋਂ ਸਾਡੇ ਕੋਲੇ ਵਿਜ਼ਿਟ ਕਰੋ, ਨੰਬਰ ਆਪਣਾ ਕਾਲ ਕਰਨੀ ਤੁਹਾਨੂੰ ਜ਼ਰੂਰੀ ਹੈ, ਨੰਬਰ ਆਪਣਾ ਫੋਨ ਤੇ ਚੱਲੀ ਜਾਂਦਾ। ਤੇ ਇਹ ਸੀਗੇ ਆਪਣੇ ਰੰਗ ਪ੍ਰਿੰਟ। ਨਿਊ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਧੰਨਵਾਦ ਜੀ।